तीन सौ साल शहादत पुरब मनाए जा रहे हैं Sri Anandpur Sahib में बहुत श्रद्धा और सत्कार से साथ, जहाँ जिसमें हमें उम्मीद है कि एक करोड़ से ज़्यादा संगत यहाँ नतमस्तक होने आएगी। उन सब की तैयारियों को लेकर आज हमने एक सफाई मुहिम का अभियान किया का आगाज़ किया, जिसमें हमारे सारे आ, आ, सारे वर्कर्स, हमारे सारे काउंसलर साहिबान, सारे ऑफिसर्स, पूरे शहरवासी लगे हैं और पूरे शहर को रोज़ाना हर रोज़ हम खुद सात से आठ बजे तक खुद भी लगा करेंगे, एक सफाई सेवक बनकर पूरे शहर को साफ करेंगे।
सर, प्रोग्राम क्या क्या?
बीस नवंबर Sri Anandpur Sahib में बहुत सारे प्रोग्राम हो रहे हैं, जिसमें से बीस नवंबर को लाइट एंड साउंड शो है, बाईस नवंबर को नगर कीर्तन पूरे देश से Sri Anandpur Sahib आएंगे, तेईस नवंबर को सर्वधर्म सम्मेलन है, जिसमें हर धर्म के, हर विचारधारा के जो संत हैं, महापुरुष हैं, जो हमारे रिलीजियस फिगर्स हैं, वो आएंगे। चौबीस तारीख को सीस नगर कीर्तन है, विधानसभा का स्पेशल सेशन है। तेईस और चौबीस को दोनों दिन शाम में कीर्तन दरबार है। पच्चीस को सरबत दा भला एकत्रता है। Sri Anandpur Sahib में पहली बारी, नॉर्थ इंडिया में पहली बारी तेईस तारीख से लेकर उनतीस तारीख तक रोज़ाना विरासत खालसा में ड्रोन शो होगा, पाँच सौ ड्रोन्स का। तो बहुत सारे ऐसे बहुत सारे और भी बहुत सारे इवेंट्स हैं। पूरे शहर को इंच इंच साफ किया जा रहा है, सजाया जा रहा है, धोया जा रहा है संगत की आमद के लिए।
सर, एस जी पी सी से परमिशन मांगी?
देखो, बिल्कुल गलत खबर है। एस जी पी सी हमें हर संपूर्ण सहयोग दे रहे हैं और जहां भी उनकी तरफ से कोई भी सरकार को दिशा निर्देश आती है, हम उसका भी पालन करते हैं। उनकी तरफ से कोई रिक्वेस्ट आती है, हम उसको भी करते हैं। ये गुरु साहब का पर्व है, इसमें हमें सबका साथ चाहिए और जो हमारी ड्यूटी लगेगी हम।
सर।
जी, आज Sri Anandpur Sahib में आ, हमारी सारी टीम, सब शहरवासी पूरे शहर की सफाई अभियान में लगे हैं, आ, क्योंकि हम हमारा अनुमान है कि अगले बीस दिनों में एक करोड़ से ज़्यादा संगत Sri Anandpur Sahib में नतमस्तक होने आएगी, तो उनकी सहूलत तो देखिए, पूरे शहर के एक एक इंच को हम साफ करेंगे।
ਠੀਕ ਹੈ।
ਸਾਡੀ ਸਾਰੀ ਟੀਮ ਵੱਲੋਂ, ਸਾਡੇ ਸਾਰੇ ਐਮਸੀ ਸਾਹਿਬਾਨ ਵੱਲੋਂ, ਸਾਡੇ ਪ੍ਰਧਾਨ ਸਾਹਿਬ ਨਗਰ ਕੌਂਸਲ ਦੇ ਅਨੰਦਪੁਰ ਸਾਹਿਬ ਦੇ ਵਿੱਚ ਸਫਾਈ ਅਭਿਆਨ ਦੀ ਸ਼ੁਰੂਆਤ ਕੀਤੀ ਹੈ। ਰੋਜ਼ਾਨਾ ਸਵੇਰੇ ਤੀਹ ਤਰੀਕ ਤੱਕ ਸੱਤ ਵਜੇ ਅਸੀਂ ਸਾਰੇ ਆਪ ਸੜਕਾਂ ਤੇ ਉਤਰਾਂਗੇ। ਮੈਂ ਖੁਦ ਵੀ ਉਹਦੇ 'ਚ ਇਨਕਲੂਡ ਹਾਂ। ਰੋਜ਼ ਸਵੇਰੇ ਸਾਨੂੰ ਇਹ ਸੇਵਾ ਦਾ ਮੌਕਾ ਮਿਲਿਆ। ਅਸੀਂ ਰੋਜ਼ਾਨਾ ਆਪਣੇ ਦਿਨ ਦੀ ਸ਼ੁਰੂਆਤ ਦੋ ਘੰਟੇ ਸ਼ਹਿਰ ਦੀ ਸਫਾਈ ਨੂੰ ਲੈ ਕੇ, ਉਸ ਵਿੱਚ ਆਪ ਲੱਗ ਕੇ ਸਫਾਈ ਸੇਵਕਾਂ ਦੇ ਨਾਲ, ਸਾਡੇ ਐਮਸੀ ਸਾਹਿਬਾਨ, ਸਾਰੇ ਜਿਹੜੇ ਲੋਕਲ ਵਾਸੀ, ਉਹਨਾਂ ਲੱਗ ਕੇ ਆਪ ਲੱਗਾਂਗੇ। ਤੇ ਆਪ ਸਭ ਨੂੰ ਇਹ ਬੇਨਤੀ ਹੈ ਕਿ ਆਓ, Sri Anandpur Sahib ਵਿਖੇ ਆਓ, ਗੁਰੂ ਸਾਹਿਬ ਦੀ ਲਾਸਾਨੀ ਸ਼ਹਾਦਤ ਨੂੰ ਨਤਮਸਤਕ ਹੋ, ਸਜਦਾ ਕਰੋ। ਤੇ ਅਸੀਂ ਆਪਣੇ ਆਪ ਨੂੰ ਬੜਾ ਵਡਭਾਗੀ ਸਮਝਦੇ ਹਾਂ ਕਿ ਸਾਨੂੰ ਇਹ ਸੇਵਾ ਮਿਲੀ ਹੈ ਤੇ ਰੋਜ਼ਾਨਾ ਆਪ ਮੰਤਰੀ ਬਣ ਕੇ ਨਹੀਂ ਪਰ ਸਫਾਈ ਸੇਵਕ ਬਣ ਕੇ ਸੰਗਤਾਂ ਦੀ ਜਿਹੜੀ ਧੂੜ ਹੈ ਰੋਜ਼ਾਨਾ ਸਾਫ਼।
ਜੀ, ਅੱਜ ਕੈਬਨਿਟ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਜੀ ਅਤੇ ਡੀਸੀ ਸਾਹਿਬ ਜੀ ਵੱਲੋਂ, ਕੌਂਸਲ ਅ, ਅਨੰਦਪੁਰ ਸਾਹਿਬ ਵੱਲੋਂ ਜਿਹੜੀ ਹੈ ਸਫਾਈ ਦੀ ਮੁਹਿੰਮ ਅ, ਸ੍ਰੀ guru tegh bahadur ji ਦੇ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਵੱਡੇ ਪੱਧਰ ਤੇ ਆਰੰਭ ਕੀਤੀ ਗਈ ਹੈ, ਜਿਹਦੇ ਵਿੱਚ ਲਗਾਤਾਰ ਜਿਹੜੀ ਹੈਗੀ ਹੈ ਸਫਾਈ ਚੱਲ ਰਹੀ ਹੈ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਸ਼ਹਿਰ ਦੇ ਵਿੱਚ ਅਵਾਰਾ ਪਸ਼ੂ ਵੀ ਹੈ, ਜੋ ਜੋ ਕਿ ਵੱਡੀ ਦਿੱਕਤ ਬਣੀ ਹੋਈ ਹੈ। ਉਹਨਾਂ ਨੂੰ ਅ, ਬਾਹਰ ਕੱਢਿਆ ਜਾ ਰਿਹਾ ਹੈ ਤੇ ਕਾਫੀ ਜ਼ਿਆਦਾ ਪਸ਼ੂ ਬਾਹਰ ਕੱਢਤੇ ਗਏ ਹੈ ਤੇ ਮੁਹਿੰਮ ਲਗਾਤਾਰ ਜਾਰੀ ਹੈ। ਅਵਾਰਾ ਅਵਾਰਾ ਪਸ਼ੂ ਨੂੰ ਵੀ ਪੰਜ ਚਾਰ ਦਿਨ ਦੇ ਵਿੱਚ ਲੱਗਦਾ ਬਿਲਕੁਲ ਅਸੀਂ ਸ਼ਹਿਰ ਨੂੰ ਅਵਾਰਾ ਪਸ਼ੂ ਤੋਂ ਮੁਕਤ ਕਰ ਦੇਵਾਂਗੇ। ਤੇ ਸਫਾਈ ਸੇਵਕਾਂ ਦੀ, ਜਿੱਥੇ ਤੱਕ ਸਫਾਈ ਸੇਵਕਾਂ ਦੀ ਗੱਲ ਹੈ, ਸਾਡੇ ਕੋਲ ਸੌ ਦੇ ਲਗਭਗ ਸਫਾਈ ਸੇਵਕ ਆਪਣਾ ਹੈ, ਪੰਜ ਸੌ ਸਫਾਈ ਸੇਵਕ ਸਾਨੂੰ ਬਾਹਰਲੀਆਂ ਨਗਰ ਕੌਂਸਲਾਂ ਤੋਂ ਸਾਨੂੰ ਮਿਲ ਰਿਹਾ ਹੈ। ਤੇ ਜਿਹੜੇ ਕਿ ਜਿਵੇਂ ਅੱਜ ਡੀ ਸਾਹਿਬ ਨੇ ਦੱਸਿਆ ਕਿ ਅੱਜ ਸਾਡੇ ਕੋਲ ਸਾਰੇ ਪਹੁੰਚ ਜਾਣਗੇ ਤੇ ਸੱਤ ਸੌ ਦੇ ਲਗਭਗ ਸਫਾਈ ਸੇਵਕ ਇੱਥੇ ਕੰਮ ਕਰਨਗੇ। ਤੇ ਸ਼ਹਿਰ ਨੂੰ ਜਿਵੇਂ ਦਸ ਦਸ ਸੈਕਟਰਾਂ ਦੇ ਵਿੱਚ ਵੰਡਿਆ ਗਿਆ ਹੈ, ਹਰੇਕ ਸੈਕਟਰ ਦੇ ਵਿੱਚ ਇੱਕ ਇੱਕ ਸੈਂਟਰੀ ਇੰਸਪੈਕਟਰ ਤਾਇਨਾਤ ਤਾਇਨਾਤ ਕੀਤਾ ਗਿਆ ਹੈ। ਤੇ ਜਿਵੇਂ ਸਾਨੂੰ ਮਸ਼ੀਨਰੀ ਵੀ ਬਾਹਰਲੀ ਨਗਰ ਕੌਂਸਲਾਂ ਤੋਂ ਵੀ ਮਿਲ ਰਹੀ ਹੈ ਤੇ ਆਪਣੀ ਕੌਂਸਲ ਤੋਂ ਵੀ। ਔਰ ਜਿੱਥੇ ਤੱਕ ਜਿਹੜੇ ਸ਼ਹਿਰ ਦੇ ਵਿੱਚ ਰਿਪੇਅਰ ਵਗੈਰਾ ਦੇ ਕੰਮ ਹੈ ਜਾਂ ਕੋਈ ਨਾਲੀਆਂ ਵਗੈਰਾ ਕਵਰ ਕਰਨ ਦੇ ਕੰਮ ਹੈ ਜਾਂ ਲਾਈਟਾਂ ਦੇ ਪ੍ਰਬੰਧ ਹੈ, ਸੀਸੀਟੀਵੀ ਦੇ ਪ੍ਰਬੰਧ ਹੈ, ਪੰਦਰਾਂ ਕਰੋੜ ਰੁਪਏ ਲ- ਦੇ ਨਾਲ ਲਗਭਗ ਉਹ ਵੀ ਕੰਮ ਚੱਲ ਰਹੇ ਆ ਵੱਡੇ ਪੱਧਰ ਤੇ, ਜੋ ਕਿ ਜਲਦ ਹੀ ਮੁਕੰਮਲ ਹੋ ਜਾਣਗੇ। ਅਸੀਂ ਬਾਹਰੋਂ ਆਉਣ ਵਾਲੀ ਸੰਗਤ ਨੂੰ ਕਹਿੰਦੇ ਹਾਂ ਕਿ ਵੱਧ ਚੜ੍ਹ ਕੇ ਸ਼੍ਰੀ guru tegh bahadur ji ਦੇ ਸ਼ਹੀਦੀ ਜਿਹੜੇ ਅਹ ਮਨਾਏ ਜਾ ਰਹੇ ਉਹਦੇ ਨਤਮਸਤਕ ਹੋਣ ਤੇ ਇੱਥੇ ਆ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਤੇ ਸਫਾਈ ਦਾ ਵਿਸ਼ੇਸ਼ ਧਿਆਨ ਰੱਖਿਆ ਜਾਵੇ। ਜੋ ਵੀ ਅਹ ਜਿਵੇਂ ਕੋਈ ਕੁਛ ਖਾਂਦੇ ਪੀਂਦੇ ਆ, ਕੁਛ ਵੀ ਹੈ, ਕੋਈ ਜਿਵੇਂ ਕੋਈ ਕੋਈ ਆਈਸਕ੍ਰੀਮ ਖਾ ਰਿਹਾ, ਕੁਛ ਖਾ ਰਿਹਾ, ਕੋਈ ਚੱਕ ਕੇ ਪੈਕਟ ਹੈ, ਜੋ ਵੀ ਹੈ, ਉਸ ਨੂੰ ਕੂੜੇਦਾਨ ਦੇ ਵਿੱਚ ਪਾਇਆ ਜਾਵੇ। ਤੁਹਾਨੂੰ ਅ, ਹਰ ਥਾਂ ਥਾਂ ਤੇ ਡਸਟਬਿਨ ਲੱਗੇ ਹੋਏ ਮਿਲਣਗੇ ਤੇ ਸਫਾਈ ਦਾ ਵਿਸ਼ੇਸ਼ ਧਿਆਨ ਰੱਖਿਆ ਜਾਵੇ। ਜੀ ਜੀ ਇਹ ਮੁਹਿੰਮ ਇਸੇ ਤਰ੍ਹਾਂ ਜਾਰੀ ਰਹੇਗੀ।
ਨੌਵੀਂ ਪਾਤਸ਼ਾਹੀ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸਾਢੇ ਤਿੰਨ ਸੌ ਸ਼ਹੀਦੀ ਦਿਹਾੜਾ ਆ ਰਿਹਾ ਹੈ, ਅਸੀਂ ਸਾਰੇ ਜਾਣਦੇ ਹਾਂ ਤੇ ਅਸੀਂ ਸਾਰੇ ਰਲ ਮਿਲ ਕੇ ਇਸ ਪਾਵਨ ਧਰਤੀ ਦੇ ਵਿੱਚ ਸਫਾਈ ਦੀ ਅੱਜ ਮੰਤਰੀ ਸਾਹਿਬ ਦੇ ਰਹਿਨੁਮਾਈ ਦੇ ਵਿੱਚ ਇਸ ਦਾ ਆਗਾਜ਼ ਕੀਤਾ ਹੈਗਾ। ਸ਼ਤਾਬਦੀ ਦੇ ਮੱਦੇਨਜ਼ਰ ਸਫਾਈਆਂ ਦਾ ਬਹੁਤ ਵਧੀਆ ਪ੍ਰਬੰਧ ਕੀਤਾ ਜਾਵੇਗਾ। ਪੂਰੇ ਸ਼ਹਿਰ ਨੂੰ ਦਸ ਸੈਕਟਰਾਂ ਦੇ ਵਿੱਚ ਵੰਡਿਆ ਜਾਵੇਗਾ। ਕਰੀਬ ਪੰਜ ਸੌ ਸਫਾਈ ਕਰਮਚਾਰੀ ਅੱਜ ਹੀ ਅ- sri anandpur sahib ਵਿੱਚ ਪਹੁੰਚ ਜਾਣਗੇ। ਅਸੀਂ ਇਹਨਾਂ ਦੀ ਕੱਲ੍ਹ ਟ੍ਰੇਨਿੰਗ ਕਰਾਵਾਂਗੇ, ਤਾਂ ਫਿਰ ਕਰੀਬ ਸੱਤ ਸੌ ਸਫਾਈ ਕਰਮਚਾਰੀ ਲਗਾਤਾਰ ਅਗਲੇ ਦੋ ਹਫ਼ਤੇ ਇੱਥੇ ਸਫਾਈ ਵਾਸਤੇ ਤੈਨਾਤ ਰਹਿਣਗੇ। ਅਸੀਂ ਬਹੁਤ ਡਿਟੇਲ ਵਿੱਚ ਪਲੈਨਿੰਗ ਕੀਤੀ ਹੈ ਵੀ ਕਿਸ ਤਰ੍ਹਾਂ ਹਰ ਜਗ੍ਹਾ ਡਸਟਬਿਨਸ ਤੈਨਾਤ ਕੀਤੇ ਜਾਣਗੇ, ਕਿਸ ਤਰ੍ਹਾਂ ਕੂੜਾ ਨਾ ਕੇਵਲ ਗਲੀਆਂ ਚੋਂ, ਨਾ ਕੇਵਲ ਨਾਲੀਆਂ ਚੋਂ, ਬਲਕਿ ਲੰਗਰਾਂ ਦੇ ਵਿੱਚੋਂ ਵੀ ਜੋ ਵੀ ਵੇਸਟ ਜਨਰੇਟ ਹੁੰਦਾ ਹੈ, ਉਸ ਨੂੰ ਕਿਸ ਤਰ੍ਹਾਂ ਰਿਮੂਵ ਕੀਤਾ ਜਾਏਗਾ। ਹਰ ਚੀਜ਼ ਦੀ ਪਲੈਨਿੰਗ ਕੀਤੀ ਜਾ ਰਹੀ ਹੈ। ਇਹ ਜਿਹੜੇ ਦਸ ਸੈਕਟਰ ਬਣਾਏ ਜਾ ਰਹੇ ਹਨ, ਹਰੇਕ ਦੇ ਵਿੱਚ ਇੱਕ ਯੰਗ ਆਈਏਐਸ ਆਫੀਸਰ ਇਸ ਨੂੰ ਮੌਕੇ ਦੇ ਉੱਤੇ ਤੈਨਾਤ ਰਹਿ ਕੇ ਇਸ ਨੂੰ ਇਸ ਦਾ ਸੁਪਰਵਿਜ਼ਨ ਕਰਨਗੇ ਤੇ ਬਹੁਤ ਡਿਟੇਲ ਦੇ ਵਿੱਚ ਤਿਆਰੀਆਂ ਕੀਤੀਆਂ ਜਾ ਰਹੀਆਂ, ਭਾਵੇਂ ਉਹ gurudwara ਸਾਹਿਬ ਦੇ ਨਾਲ ਨਾਲ ਨਾਲੀਆਂ ਨੂੰ ਢੱਕਣ ਦਾ ਪ੍ਰੋਗਰਾਮ ਹੈ, ਭਾਵੇਂ ਉਹ ਸਟਰੀਟ ਲਾਈਟਸ ਨੂੰ ਮੁਰੰਮਤ ਕਰਨ ਦਾ ਪ੍ਰੋਗਰਾਮ ਹੈ, ਭਾਵੇਂ ਉਹ ਪਖਾਨਿਆਂ ਨੂੰ ਪਖਾਨੇ, ਉਹਨਾਂ ਦੀ ਮੁਰੰਮਤ ਕਰਨ ਦਾ ਪ੍ਰੋਗਰਾਮ ਹੈ। ਹਰ ਚੀਜ਼ ਦਾ ਬਹੁਤ ਧਿਆਨ ਦਿੱਤਾ ਜਾ ਰਿਹਾ ਹੈ ਤੇ ਸਾਡੀ ਪੁਰਜ਼ੋਰ ਕੋਸ਼ਿਸ਼ ਹੈ ਕਿ ਅਸੀਂ ਹਰ ਤਰੀਕੇ ਦੀ ਸੁਵਿਧਾ ਸੰਗਤਾਂ ਵਾਸਤੇ ਸਮੇਂ ਸਿਰ ਮੁਹੱਈਆ ਕਰਾ ਸਕੀਏ। ਅਸੀਂ ਸਭ ਤੋਂ ਪਹਿਲਾਂ ਤਾਂ ਇੱਥੇ ਤਿੰਨ ਟੈਂਟ ਸਿਟੀ ਬਣਾਏ ਜਾ ਰਹੇ ਹਾਂ, ਜਿਹਦੇ ਵਿੱਚ ਕਰੀਬ ਦਸ ਹਜ਼ਾਰ ਸੰਗਤਾਂ ਦੇ ਰੁਕਣ ਦੇ ਪ੍ਰਬੰਧ ਹੋਏਗਾ। ਫ੍ਰੀ ਆਫ ਕਾਸਟ ਉਹ ਇਸ ਨੂੰ ਬੁੱਕ ਕਰਕੇ ਰੁਕ ਸਕਦੇ ਨੇ। ਨਾਲ ਹੀ ਟ੍ਰੈਫਿਕ ਮੈਨੇਜਮੈਂਟ ਵਾਸਤੇ ਅਸੀਂ ਇੱਕ ਨੋ ਵਹੀਕਲ ਜ਼ੋਨ ਬਣਾ ਰਹੇ ਹਾਂ, ਤਾਂ ਜੋ ਕਿ ਜ਼ਿਆਦਾ ਸੰਗਤਾਂ ਦੇ ਵਿੱਚ ਵੀ ਜੇ ਗੱਡੀਆਂ ਰਹਿਣਗੀਆਂ ਤਾਂ ਉਹਨਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਇਸ ਕਰਕੇ ਨੋ ਵਹੀਕਲ ਜ਼ੋਨ ਬਣਾਇਆ ਜਾ ਰਿਹਾ ਹੈ। ਪਰ ਇਹਦੇ ਨਾਲ ਨਾਲ ਸ਼ਟਲ ਸਰਵਿਸ ਪ੍ਰੋਵਾਈਡ ਕੀਤੀ ਜਾ ਰਹੀ ਹੈ, ਭਾਵੇਂ ਉਹ ਬੱਸਾਂ ਹੋਣ, ਭਾਵੇਂ ਮਿਨੀ ਬੱਸਾਂ ਹੋਣ, ਭਾਵੇਂ ਈ ਰਿਕਸ਼ਾਜ਼ ਹੋਣ। ਸ਼ਟਲ ਸਰਵਿਸਿਜ਼ ਵੀ ਕਾਫੀ ਪ੍ਰੋਵਾਈਡ ਕੀਤੀ ਜਾ ਰਹੀ ਹੈ ਤਾਂ ਜੋ ਸੰਗਤਾਂ ਨੂੰ ਪਹੁੰਚਣ ਦੇ ਵਿੱਚ ਕੋਈ ਦਿੱਕਤ ਦਾ ਸਾਹਮਣਾ ਨਾ ਕਰਨਾ ਪਵੇ। ਛੱਬੀ ਮੋਬਾਈਲ ਟਾਇਲਟ ਵੈਨਸ ਲਗਾਈਆਂ ਜਾ ਰਹੀਆਂ ਨੇ, ਦਸ ਸਾਡੇ ਰੈਗੂਲਰ ਪਖਾਨੇ ਹੋਣਗੇ, ਤਾਂ ਕਰੀਬ ਪੰਜ ਸੌ ਤੋਂ ਲੈ ਕੇ ਹਜ਼ਾਰ ਸਾਡੇ ਪਖਾਨੇ ਵੀ ਇੱਥੇ ਲਗਾਏ ਜਾ ਰਹੇ ਹਨ। ਪਾਰਕਿੰਗ ਦੀਆਂ ਤੀਹ ਅਲੱਗ-ਅਲੱਗ ਸਾਈਟਸ ਤਿਆਰ ਕੀਤੀਆਂ ਗਈਆਂ ਨੇ, ਜਿਹਦੇ ਵਿੱਚ ਇੱਕ ਸੌ ਇੱਕ ਏਕੜ ਦੀ ਟੋਟਲ ਪਾਰਕਿੰਗ ਦੀ ਸਪੇਸ ਹੋਏਗੀ। ਇਹਦੇ ਵਿੱਚ ਕਰੀਬ ਪਚਵੰਜਾ ਏਕੜ ਦੀ ਸਾਡੀ ਕੈਟੇਗਰੀ ਏ ਪਾਰਕਿੰਗ ਹੈ, ਜਿਹਦੇ ਵਿੱਚ ਸੀਸੀਟੀਵੀ ਤੋਂ ਲੈ ਕੇ ਨਹਾਉਣ ਦੀ ਵੀ ਸੁਵਿਧਾ ਉਹਦੇ ਵਿੱਚ ਤੈਨਾਤ ਰਹੇਗੀ। ਇਸ ਪ੍ਰਕਾਰ ਹਰ ਤਰੀਕੇ ਦੀ ਸੁਵਿਧਾ ਪ੍ਰੋਵਾਈਡ ਕੀਤੀ ਜਾ ਰਹੀ ਹੈ।